ਸੋ ਆਖਿਰ ਕੌਣ ਨੇ ਭਾਈ ਸੁਰਿੰਦਰ ਸਿੰਘ ਸੋਢੀ, ਜਿਨ੍ਹਾਂ ਦਾ ਜ਼ਿਕਰ ਪ੍ਰੇਮ ਢਿੱਲੋਂ ਨੇ ਆਪਣੇ ਗਾਣੇ ਵਿੱਚ ਕੀਤਾ? ਅੱਜ ਅਸੀਂ ਨਿੱਕੀ ਜਿਹੀ ਬਾਇਓਗ੍ਰਾਫੀ ਲੈ ਕੇ ਆਏ ਹਾਂ ਇਸ ਖਾੜਕੂ ਸਿੰਘ ਤੇ, ਜੋ ਕਹਿੰਦੇ ਨੇ ਰੇਲ ਦੀ ਪਟਰੀ ਤੇ ਬੁਲਟ ਚਲਾ ਲੈਂਦਾ ਸੀ।
ਸਿੰਘ ਨਿਕਲੇ ਐਕਸ਼ਨ ਤੇ।
ਭਾਈ ਸੁਰਿੰਦਰ ਸਿੰਘ ਸੋਢੀ ਦਾ ਜਨਮ 1962 ਵਿੱਚ ਪਿੰਡ ਕੋਟਲੀ ਬਾਵਾ ਦਾਸ, ਨੇੜੇ ਬੁੱਲਹੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪਿਤਾ ਜਥੇਦਾਰ ਦਲਜੀਤ ਸਿੰਘ ਦੇ ਘਰ ਅਤੇ ਮਾਤਾ ਨਰਿੰਦਰ ਕੌਰ ਦੀ ਕੁੱਖੋਂ ਹੋਇਆ। ਬਹੁਤ ਹੀ ਛੋਟੀ ਉਮਰ ਵਿੱਚ ਉਹਨਾਂ ਦੇ ਮਾਤਾ-ਪਿਤਾ ਉਹਨਾਂ ਤੋਂ ਦੂਰ ਹੋ ਗਏ ਤੇ ਉਹਨਾਂ ਦੀ ਪਰਵਰਿਸ਼ ਉਹਨਾਂ ਦੀ ਦਾਦੀ ਜੀ ਨੇ ਕੀਤੀ। ਭਾਈ ਸਾਹਿਬ ਹੁਣਾਂ ਨੇ ਨਿੱਕੀ ਉਮਰੇ ਅੰਮ੍ਰਿਤ ਛਕ ਲਿਆ ਸੀ ਤੇ ਪੰਜਵੀਂ ਕਲਾਸ 'ਚ ਹੀ ਉਹਨਾਂ ਨੂੰ ਸਾਰਾ ਨਿਤਨੇਮ ਜ਼ੁਬਾਨੀ ਆਉਂਦਾ ਸੀ। ਭਾਈ ਸਾਹਿਬ ਦੀਆਂ ਅੱਖਾਂ ਇਵੇਂ ਸੀ ਕਿ ਜੋ ਕੋਈ ਵੀ ਉਹਨਾਂ ਨੂੰ ਦੇਖਦਾ, ਉਹਨਾਂ ਵੱਲ ਖਿੱਚਿਆ ਜਾਂਦਾ। ਭਾਈ ਸਾਹਿਬ ਹੁਣੀ ਕੋਈ ਆਮ ਬੱਚੇ ਨਹੀਂ ਸਨ, ਉਹ ਇੱਕ ਆਜ਼ਾਦ ਪੰਛੀ ਦੇ ਵਾਂਗ ਸਨ ਜੋ ਆਸਮਾਨ ਵਿੱਚ ਉੱਚਾ ਉੱਡਦੇ ਸੀ। ਉਹ ਹਰ ਸਮੇਂ ਨਵੀਆਂ ਤਕਨੀਕਾਂ ਬਾਰੇ ਸੋਚਦੇ ਰਹਿੰਦੇ। ਸੰਨ 1973 ਵਿੱਚ ਭਾਈ ਸਾਹਿਬ ਹੁਣਾਂ ਨੂੰ ਨਿੱਕੀ ਉਮਰੇ ਹੀ ਮੋਟਰਸਾਈਕਲ ਮਿਲ ਗਿਆ, ਬਿਲਕੁਲ ਨਵਾਂ ਐਨਫੀਲਡ। 11-12 ਸਾਲ ਦੀ ਉਮਰ 'ਚ ਉਹ ਮੋਟਰਸਾਈਕਲ ਤੇ ਸਕੂਲ ਜਾਂਦੇ। ਉਸ ਸਮੇਂ ਕੁਝ ਹੀ ਪਿੰਡਾਂ 'ਚ ਮੋਟਰਸਾਈਕਲ ਹੁੰਦੇ ਸਨ। ਭਾਈ ਸੋਢੀ ਸਾਹਿਬ ਹੁਣੀ ਮੋਟਰਸਾਈਕਲ ਤੇ ਬਹੁਤ ਸਟੰਟ ਕਰਦੇ, ਜਿਵੇਂ ਹੱਥ ਛੱਡ ਕੇ ਮੋਟਰਸਾਈਕਲ ਚਲਾਉਣਾ, ਅੱਖਾਂ ਤੇ ਪੱਟੀ ਬੰਨ੍ਹ ਕੇ ਚਲਾਉਣਾ, ਮੋਟਰਸਾਈਕਲ ਤੇ ਖੜੇ ਹੋ ਕੇ ਚਲਾਉਣਾ, ਕਾਫੀ ਤੇਜ਼ ਰਫ਼ਤਾਰ 'ਚ ਭੀੜ 'ਚੋਂ ਮੋਟਰਸਾਈਕਲ ਲੰਘਾਉਣਾ, ਚੱਲਦੇ ਬੁਲਟ ਤੇ ਕੱਪੜੇ ਬਦਲਣੇ, ਰੇਲ ਦੀ ਪਟਰੀ ਤੇ ਬੁਲਟ ਚਲਾਉਣਾ, ਅਜਿਹੇ ਸਟੰਟ ਭਾਈ ਸਾਹਿਬ ਰੋਜ਼ਾਨਾ ਕਰਦੇ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਸੀ ਕਿ ਇੰਨਾ ਐਕਸਪੀਰੀਅੰਸ ਮੋਟਰਸਾਈਕਲ ਦਾ। ਭਾਈ ਸਾਹਿਬ ਹੁਣੀ ਦੁੱਧ ਮੱਖਣ ਖਾਣ ਦੇ ਬਹੁਤ ਸ਼ੌਕੀਨ ਸਨ। ਕਬੱਡੀ ਖੇਡਣ ਦਾ ਸ਼ੌਂਕ ਉਹਨਾਂ ਨੂੰ ਬਹੁਤ ਸੀ। ਦੌੜ ਤਾਂ ਇੰਨੀ ਜ਼ਿਆਦਾ ਸੀ ਕਿ ਉਹਨਾਂ ਨੂੰ ਕੋਈ ਫੜ ਨਹੀਂ ਸੀ ਸਕਦਾ। ਇਸੇ ਕਰਕੇ ਹੀ ਸਾਰੇ ਉਸ ਨੂੰ ਉੱਡਣਾ ਪੰਛੀ ਕਹਿੰਦੇ ਸਨ। ਭਾਈ ਸਾਹਿਬ ਹੁਣਾਂ ਨੂੰ ਸਟੱਡੀ 'ਚ ਇੰਨੀ ਦਿਲਚਸਪੀ ਨਹੀਂ ਸੀ, ਪਰ ਉਹ ਵਕੀਲਾਂ ਤੇ ਪ੍ਰੋਫੈਸਰਾਂ ਦੇ ਗਿਆਨ ਨੂੰ ਵੀ ਚੁਣੌਤੀ ਦਿੰਦੇ ਸਨ। ਭਾਈ ਸਾਹਿਬ ਕੁਝ ਸਮੇਂ ਬਾਅਦ ਹਰੀਆਂ ਬੇਲਾਂ ਵਾਲੇ ਨਿਹੰਗ ਦਲ 'ਚ ਚਲੇ ਗਏ ਤੇ ਉੱਥੇ ਜਾ ਕੇ ਨਿਹੰਗ ਸਿੰਘ ਬਣ ਗਏ। ਇੱਥੇ ਭਾਈ ਸਾਹਿਬ ਹੁਣਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਹੁਣਾਂ ਦੀ ਸਾਰੀ ਸਿੱਖਿਆ ਲਈ ਤੇ ਨਾਲ ਹੀ ਗੱਤਕਾ ਸਿੱਖਿਆ, ਘੋੜ ਸਵਾਰੀ ਸਿੱਖੀ, ਰਾਈਫਲ ਚਲਾਉਣੀ ਸਿੱਖੀ ਤੇ ਜੀਪ ਚਲਾਉਣੀ ਸਿੱਖੀ। ਇੱਕ ਵਾਰ ਕਹਿੰਦੇ ਨੇ ਇਕੱਲੇ ਭਾਈ ਸਾਹਿਬ ਹੁਣਾਂ ਨੇ 15 ਨਰਕਧਾਰੀਆਂ ਨੂੰ ਚੰਗਾ ਕੁੱਟਿਆ ਸੀ, ਕਿਉਂਕਿ ਉਹ ਨਿਹੰਗ ਸਿੰਘਾਂ ਦੇ ਖਿਲਾਫ ਬੋਲਦੇ ਸਨ। ਕਹਿੰਦੇ ਨੇ ਜਦੋਂ ਪਹਿਲੀ ਵਾਰ ਭਾਈ ਸਾਹਿਬ ਹੁਣੀ ਸੰਤ ਭਿੰਡਰਾਂ ਵਾਲਿਆਂ ਨੂੰ ਮਿਲੇ ਤਾਂ ਸੰਤ ਭਿੰਡਰਾਂ ਵਾਲਿਆਂ ਨੇ ਭਾਈ ਸਾਹਿਬ ਸੋਢੀ ਹੁਣਾਂ ਨੂੰ ਘੁੱਟ ਕੇ ਜੱਫੀ ਪਾਈ। ਸੋਢੀ ਅੰਦਰ ਸਕੂਟਰ ਤੋਂ ਲੈ ਕੇ ਹਵਾਈ ਜਹਾਜ਼ ਚਲਾਉਣ ਦੀ ਯੋਗਤਾ ਸੀ। ਇਸੇ ਕਰਕੇ ਸੰਤ ਭਿੰਡਰਾਂ ਵਾਲਿਆਂ ਦੁਆਰਾ ਸੋਢੀ ਨੂੰ ਆਪਣੀ ਸੱਜੀ ਬਾਂਹ ਕਿਹਾ ਜਾਂਦਾ ਸੀ। ਸੰਤ ਭਿੰਡਰਾਂ ਵਾਲਿਆਂ ਨੇ ਭਾਈ ਸਾਹਿਬ ਹੁਣਾਂ ਦੇ ਮੋਟਰਸਾਈਕਲ ਵਾਲੇ ਹੁਨਰ ਦੀ ਬਹੁਤ ਤਾਰੀਫ ਕੀਤੀ। ਕਹਿੰਦੇ ਨੇ ਭਾਈ ਸੁਰਿੰਦਰ ਸਿੰਘ ਸੋਢੀ ਹੁਣਾਂ ਨੇ ਬਿਨਾਂ ਕੁਝ ਖਾਧੇ ਤੇ ਸੋਏ 3 ਮਹੀਨੇ ਲਗਾਤਾਰ ਸਿਮਰਨ ਕੀਤਾ ਸੀ। ਭਾਈ ਸਾਹਿਬ ਹੁਣਾਂ ਨੇ ਸਮੇਂ ਦੇ ਹਾਲਾਤਾਂ ਨੂੰ ਦੇਖ, ਨੌਜਵਾਨੀ ਦਾ ਘਾਣ ਹੁੰਦਾ ਦੇਖ ਕੇ, ਸਿੱਖਾਂ ਤੇ ਹੋ ਰਹੇ ਜ਼ੁਲਮ ਨੂੰ ਦੇਖ ਕੇ, ਕਹਿੰਦੇ ਨੇ ਭਾਈ ਸਾਹਿਬ ਹੁਣਾਂ ਨੇ ਬਹੁਤ ਸਾਰੇ ਗਲਤ ਇਨਸਾਨਾਂ ਦਾ ਸੋਧਾ ਲਾਇਆ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਨ੍ਹਾਂ 'ਚ ਕਈ ਪੁਲਿਸ ਅਫਸਰ ਤੇ ਹੋਰ ਕਈ ਵੱਡੇ ਚੌਧਰੀ ਵੀ ਸਨ। ਭਾਈ ਸਾਹਿਬ ਹੁਣਾਂ ਨੇ ਕਈ ਵੱਡੇ ਵੱਡੇ ਬੈਂਕ ਲੁੱਟੇ, ਤੇ ਕਈ ਗਰੀਬਾਂ ਦੀ ਹੈਲਪ ਕੀਤੀ। ਕਹਿੰਦੇ ਨੇ ਇੱਕ ਵਾਰ ਭਾਈ ਸਾਹਿਬ ਹੁਣਾਂ ਨੂੰ ਪੁਲਿਸ ਨੇ ਘੇਰ ਲਿਆ, ਚਾਰੇ ਪਾਸਿਓਂ ਘੇਰਾ ਪਾ ਲਿਆ, ਭੱਜਣ ਨੂੰ ਕੋਈ ਵੀ ਰਸਤਾ ਨਹੀਂ ਸੀ। ਤਾਂ ਭਾਈ ਸਾਹਿਬ ਹੁਣਾਂ ਨੇ ਰੇਲਵੇ ਟਰੈਕ ਦੇਖਿਆ ਤੇ ਫਿਰ ਰੇਲ ਦੀ ਪਟੜੀ ਤੇ 3 ਕਿਲੋਮੀਟਰ ਲਗਾਤਾਰ ਬੁਲਟ ਚਲਾਇਆ। ਜੀ ਹਾਂ, ਭਾਈ ਸਾਹਿਬ ਵਿੱਚ ਇਹ ਹੁਨਰ ਬਹੁਤ ਹੀ ਜ਼ਿਆਦਾ ਸੀ ਕਿ ਉਹ ਰੇਲ ਦੀ ਪਟੜੀ ਤੇ ਮੋਟਰਸਾਈਕਲ ਚਲਾ ਲੈਂਦੇ ਸੀ। ਕਈ ਵਾਰ ਭਾਈ ਸਾਹਿਬ ਹੁਣੀ ਜਦੋਂ ਸੰਤਾਂ ਦੁਆਰਾ ਭੇਜੇ ਸੰਦੇਸ਼ ਨੂੰ ਲੈ ਕੇ ਜਾ ਰਹੇ ਹੁੰਦੇ ਸੀ ਤਾਂ ਕਈ ਰਸਤੇ ਪੁਲਿਸ ਵੱਲੋਂ ਬੰਦ ਕੀਤੇ ਹੁੰਦੇ ਸੀ ਤੇ ਬਸ ਫਿਰ ਭਾਈ ਸਾਹਿਬ ਹੁਣੀ ਮੋਟਰਸਾਈਕਲ ਨੂੰ ਪਾ ਲੈਂਦੇ ਸੀ ਰੇਲ ਦੀ ਪਟੜੀ ਰਾਹੀਂ ਤੇ ਪੁਲਿਸ ਨੂੰ ਕੁਝ ਪਤਾ ਵੀ ਨਹੀਂ ਲੱਗਦਾ ਸੀ ਕਿ ਭਾਈ ਸਾਹਿਬ ਹੁਣੀ ਕਿੱਧਰੋਂ ਨਿਕਲ ਗਏ। ਸੋ ਇਸੇ ਕਰਕੇ ਉਹਨਾਂ ਨੂੰ ਮੋਟਰਸਾਈਕਲ ਵਾਲਾ ਸਿੰਘ ਵੀ ਕਹਿੰਦੇ ਆ। ਆਖਿਰ ਫਿਰ ਆਉਂਦਾ ਹੈ ਉਹ ਕਾਲਾ ਦਿਨ, 14 ਅਪ੍ਰੈਲ 1984, ਜਦੋਂ ਧੋਖੇ ਨਾਲ ਬੁਲਾ ਕੇ ਸੁਰਿੰਦਰ ਸਿੰਦੇ ਅਤੇ ਬਲਜੀਤ ਕੌਰ ਵੱਲੋਂ ਭਾਈ ਸਾਹਿਬ ਹੁਣਾਂ ਨੂੰ ਸੱਤ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਸੰਤ ਭਿੰਡਰਾਂ ਵਾਲਿਆਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਕਹਿੰਦੇ ਆ ਕਿ 24 ਘੰਟਿਆਂ ਵਿੱਚ ਆਪਾਂ ਭਾਈ ਸੁਰਿੰਦਰ ਸਿੰਘ ਸੋਢੀ ਹੁਣਾਂ ਦਾ ਬਦਲਾ ਲਵਾਂਗੇ। ਤੇ ਫਿਰ ਉਹੀ ਹੁੰਦਾ ਵਾ, ਸੰਤ ਭਿੰਡਰਾਂ ਵਾਲਿਆਂ ਦੁਆਰਾ ਭਾਈ ਸੋਢੀ ਹੁਣਾਂ ਦਾ ਬਦਲਾ ਲਿਆ ਜਾਂਦਾ ਹੈ ਤੇ ਸਿੰਦੇ ਤੇ ਬਲਜੀਤ ਕੌਰ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਹੋਰ ਵੀ ਜੋ ਇਸ ਕਤਲ ਵਿੱਚ ਸ਼ਾਮਿਲ ਹੁੰਦੇ ਆ, ਉਹਨਾਂ ਨੂੰ ਵੀ ਮਾਰ ਦਿੱਤਾ ਜਾਂਦਾ ਹੈ। ਉਹਨਾਂ ਨੂੰ ਬਹੁਤ ਬੁਰੀ ਮੌਤ ਦਿੱਤੀ ਜਾਂਦੀ ਹੈ। ਕਹਿੰਦੇ ਨੇ ਸੁਰਿੰਦਰ ਸਿੰਦੇ ਨੇ, ਜਿਨ੍ਹਾਂ ਨੇ ਭਾਈ ਸੋਢੀ ਹੁਣਾਂ ਨੂੰ ਸੱਤ ਗੋਲੀਆਂ ਮਾਰੀਆਂ ਸੀ, ਫਿਰ ਸੁਰਿੰਦਰ ਸਿੰਦੇ ਦੇ ਵੀ ਸੱਤ ਟੁਕੜੇ ਕੀਤੇ ਜਾਂਦੇ ਆ। ਬਾਕੀ ਕਹਿੰਦੇ ਆ ਵੀ ਉਸ ਸਮੇਂ ਭਾਈ ਸਾਹਿਬ ਹੁਣਾਂ ਨੂੰ ਮਰਾਉਣ ਵਾਲੇ ਵੀ ਆਪਣੇ ਸਨ, ਜਿਨ੍ਹਾਂ ਨੇ ਸੁਰਿੰਦਰ ਸਿੰਦੇ ਹੁਣਾਂ ਨੂੰ ਕਹਿ ਕੇ ਭਾਈ ਸਾਹਿਬ ਹੁਣਾਂ ਦਾ ਕਤਲ ਕਰਵਾਇਆ ਤੇ ਬਾਅਦ ਵਿੱਚ ਆਪਰੇਸ਼ਨ ਬਲੂ ਸਟਾਰ ਕਰਾਉਣ ਵਾਲੇ ਵੀ ਆਪਣੇ ਸਨ। ਸੋ ਇਸ ਬਾਰੇ ਤਾਂ ਸ਼ਾਇਦ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋਵੋਗੇ। ਬਾਕੀ ਇਹ ਸੀ ਭਾਈ ਸੁਰਿੰਦਰ ਸਿੰਘ ਸੋਢੀ ਹੁਣਾਂ ਤੇ ਇੱਕ ਨਿੱਕੀ ਜਿਹੀ ਬਾਇਓਗ੍ਰਾਫੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।